ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ japji Sahib ਜੀ ਦੇ ਪਾਠ ਦੀ ਇਹ ਪੰਕਤੀ ਨੂੰ 5 ਵਾਰ ਬੋਲ ਕੇ ਸੌਂਇਆ ਕਰੋ, ਤਾਂ ਦੇਖਣਾ ਪਾਤਸ਼ਾਹ ਜੀ ਤੁਹਾਡੇ ਉੱਤੇ ਬੇਅੰਤ ਕਿਰਪਾ ਹੋਵੇਗੀ ਸੱਚੇ ਪਾਤਸ਼ਾਹ ਜੀ ਦੀ। ਤੇ ਸਾਧ ਸੰਗਤ ਜੀ, japji Sahib ਜੀ ਦੇ ਪਾਠ ਦੀ ਉਹ ਕਿਹੜੀ ਪੰਕਤੀ ਹੈ ਜਿਹੜੀ ਅਸੀਂ 5 ਵਾਰ ਬੋਲਣੀ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਤੇ ਸਾਧ ਸੰਗਤ ਜੀ, ਵੀਡੀਓ ਨੂੰ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਵੀ ਕਰ ਦੇਣਾ ਤਾਂ ਜੋ ਭੈਣ ਭਰਾਵਾਂ ਦਾ ਵੀ ਭਲਾ ਹੋ ਸਕੇ। ਜਿਹੜੇ ਭੈਣ ਭਰਾ ਕਹਿੰਦੇ ਹਨ ਕਿ ਸਾਡੀ ਜ਼ਿੰਦਗੀ ਦੇ ਵਿੱਚ ਬੜੀਆਂ ਮੁਸ਼ਕਲਾਂ ਹਨ, ਇਸ ਦੇ ਵਿੱਚ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਸਾਖੀ ਸਾਂਝੀ ਕਰਾਂਗੀ। ਤੇ ਆਓ ਹੁਣ ਆਪਾਂ ਸਾਖੀ ਸਾਂਝੀ ਕਰੀਏ। ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਸਾਂਝੀ ਕਰਨ ਲੱਗੇ ਹਾਂ। ਸਾਖੀ ਸੁਣਾਉਣ ਤੋਂ ਪਹਿਲਾਂ ਫਿਰ ਆਪਾਂ ਪੰਕਤੀ ਦੇ ਬਾਰੇ ਸੰਗਤ ਜੀ ਗੱਲ ਕਰਾਂਗੇ, ਜੋ ਆਪਾਂ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ 5 ਵਾਰ ਪੜ੍ਹਨੀ ਹੈ। ਇਹ ਸਾਖੀ ਮੇਰੇ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਕਿ ਇੱਕ ਦਿਨ ਆਪਣੇ ਬਚਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ। ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਭਾਈ, ਸੰਗਤ ਦੇ ਵਿੱਚ ਕੋਈ ਐਸਾ ਸਿੱਖ ਹੈ ਜੋ ਸਾਨੂੰ japji Sahib ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਕਰਕੇ ਸੁਣਾ ਸਕੇ, japji Sahib ਜੀ ਦੀ ਬਾਣੀ ਨੂੰ ਪੂਰੀ ਇਕਾਗਰਤਾ ਦੇ ਨਾਲ ਪੜ੍ਹ ਸਕੇ। ਤਾਂ ਕਹਿੰਦੇ ਪੂਰੀ ਸੰਗਤ ਇੱਕ ਦੂਸਰੇ ਦੇ ਮੂੰਹ ਵੱਲ ਦੇਖਣ ਲੱਗੇ। ਉਸੇ ਹੀ ਸੰਗਤ ਦੇ ਵਿੱਚ ਇੱਕ ਸਿੱਖ ਉੱਠਿਆ। ਉਹਨੇ ਹੱਥ ਜੋੜ ਕੇ ਸੱਚੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਜੇਕਰ ਤੁਸੀਂ ਕਿਰਪਾ ਕਰੋ ਤੇ ਤੁਸੀਂ ਥਾਪਣਾ ਦਵੋ, ਤੁਸੀਂ ਆਗਿਆ ਦਵੋ ਤੇ ਮੈਂ japji Sahib ਜੀ ਦੀ ਬਾਣੀ ਨੂੰ ਸ਼ੁੱਧ ਅਤੇ ਇਕਾਗਰਤਾ ਦੇ ਨਾਲ ਪੜ੍ਹ ਸਕਦਾ ਹਾਂ। ਕਹਿੰਦੇ ਸੱਚੇ ਪਾਤਸ਼ਾਹ ਜੀ ਨੇ ਸਿੱਖ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ, ਥਾਪਣਾ ਦਿੱਤੀ, ਉਹਨੂੰ ਇਜਾਜ਼ਤ ਦਿੱਤੀ। ਤੇ ਕਹਿੰਦੇ ਕਿ ਪਾਤਸ਼ਾਹ ਜੀ ਨੇ ਭਾਈ ਗੋਪਾਲਾ ਜੀ ਦੇ ਲਈ ਬੜਾ ਸੋਹਣਾ ਆਸਣ ਲਗਵਾਇਆ ਤੇ ਉਹ ਆਸਣ ਆਪਣੇ ਸਿੰਘਾਸਨ ਦੇ ਨਾਲੋਂ ਥੋੜ੍ਹਾ ਜਿਹਾ ਉੱਚਾ ਰਖਵਾਇਆ, ਕਿਉਂਕਿ ਪਾਤਸ਼ਾਹ ਜੀ ਦੇ ਮਨ ਦੇ ਵਿੱਚ ਗੁਰਬਾਣੀ ਦੇ ਪ੍ਰਤੀ, japji Sahib ਜੀ ਦੇ ਬਾਣੀ ਦੇ ਪ੍ਰਤੀ ਬਹੁਤ ਜ਼ਿਆਦਾ ਸ਼ਰਧਾ ਭਾਵਨਾ ਸੀ, ਬਹੁਤ ਸਤਿਕਾਰ ਸੀ। ਸੱਚੇ ਪਾਤਸ਼ਾਹ ਜੀ ਨੇ ਆਪਣੇ ਨਾਲ ਉੱਚਾ ਆਸਣ ਰਖਵਾ ਕੇ ਭਾਈ ਗੋਪਾਲਾ ਜੀ ਨੂੰ japji Sahib ਜੀ ਦਾ ਪਾਠ ਕਰਨ ਨੂੰ ਕਿਹਾ। ਇੰਨਾ ਪਿਆਰ, ਇੰਨਾ ਸਤਿਕਾਰ, ਇੰਨੀ ਸ਼ਰਧਾ ਬਾਣੀ ਦੇ ਪ੍ਰਤੀ ਹੈ। ਪਾਤਸ਼ਾਹ ਜੀ ਕਹਿੰਦੇ ਕਿ ਭਾਈ ਗੋਪਾਲਾ ਜੀ, ਸੱਚੇ ਪਾਤਸ਼ਾਹ ਜੀ ਤੋਂ ਆਗਿਆ ਲੈ ਕੇ japji Sahib ਜੀ ਦਾ ਪਾਠ ਕਰਨਾ ਸ਼ੁਰੂ ਕਰੋ। ਭਾਈ ਗੋਪਾਲਾ ਜੀ ਨੇ ਪੂਰੀ ਸ਼ੁੱਧਤਾ ਤੇ ਇਕਾਗਰਤਾ ਦੇ ਨਾਲ japji Sahib ਜੀ ਦੀ ਬਾਣੀ ਪੜ੍ਹੀ। ਸੱਚੇ ਪਾਤਸ਼ਾਹ ਭਾਈ ਗੋਪਾਲਾ ਜੀ ਦੇ ਮੁਖ ਦੇ ਵਿੱਚੋਂ japji Sahib ਜੀ ਦੇ ਪਾਠ ਦਾ ਸ਼ੁੱਧ ਉਚਾਰਨ ਸੁਣ ਕੇ ਬਹੁਤ ਜ਼ਿਆਦਾ ਖੁਸ਼ ਹੋਏ, ਕਿਉਂਕਿ ਉਹ ਪਾਠ ਸੁਣ ਰਹੇ ਸੀ, ਤਿਉਂ ਹੀ ਤਿਉਂ ਆਪਣੇ ਸਿੰਘਾਸਨ ਤੋਂ ਥੋੜ੍ਹਾ ਥੋੜ੍ਹਾ ਪਿੱਛੇ ਹਟ ਰਹੇ ਸੀ। ਕਹਿੰਦੇ japji Sahib ਜੀ ਦੇ ਪਾਠ ਦੀ ਸੰਪੂਰਨਤਾ ਤੋਂ ਬਾਅਦ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਭਾਈ ਜਾਓ, ਜੋ ਕੱਲ੍ਹ ਸਿੱਖ ਸੰਗਤਾਂ ਸਾਡੇ ਲਈ ਇੱਕ ਘੋੜਾ ਲੈ ਕੇ ਆਈਆਂ ਸੀ, ਸਾਨੂੰ ਘੋੜਾ ਭੇਟ ਕਰਕੇ ਗਈਆਂ ਸੀ, ਉਹ ਘੋੜੇ ਨੂੰ ਕਾਠੀ ਸਮੇਤ ਲਿਆ ਕੇ ਮੇਰੇ ਇਸ ਸਿੱਖ ਨੂੰ ਦੇ ਦਿਓ, ਜਿਸ ਨੇ ਇਸ ਬਾਣੀ ਦਾ ਬੜਾ ਸੋਹਣਾ ਉਚਾਰਨ ਕੀਤਾ ਹੈ ਤੇ ਸਾਨੂੰ japji Sahib ਜੀ ਦਾ ਸ਼ੁੱਧ ਉਚਾਰਨ ਕਰਕੇ ਸੁਣਾਇਆ। ਜਦੋਂ ਇਹ ਬਚਨ ਪਾਤਸ਼ਾਹ ਜੀ ਨੇ ਕੀਤੇ ਤੇ ਭਾਈ ਗੋਪਾਲਾ ਜੀ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ ਤੇ ਭਾਈ ਗੋਪਾਲਾ ਜੀ ਨੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਪੈ ਕੇ ਚਰਨ ਫੜ ਕੇ ਕਹਿਣ ਲੱਗਾ ਕਿ ਅੰਤਰਜਾਮੀ ਪਾਤਸ਼ਾਹ, ਸੁਣਿਆ ਸੀ ਕਿ ਤੁਸੀਂ ਦਿਲਾਂ ਦੀਆਂ ਜਾਣਨ ਵਾਲੇ ਹੋ, ਪ੍ਰਤੱਖ ਹੋ, ਤੁਸੀਂ ਸਭ ਕੁਝ ਦੇਖ ਲਿਆ। ਪਾਤਸ਼ਾਹ, ਤੁਸੀਂ ਤਾਂ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਹੀ ਸਭ ਕੁਝ ਸਮਝ ਗਏ। ਮੇਰੇ ਮਨ ਦੇ ਵਿੱਚ ਜੋ ਫੁਰਨਾ ਆਇਆ ਤੁਸੀਂ ਮੇਰੇ ਕਹਿਣ ਤੋਂ ਪਹਿਲਾਂ ਹੀ ਪੂਰਾ ਕਰ ਦਿੱਤਾ। ਤਾਂ ਪਾਤਸ਼ਾਹ, ਮੈਂ ਕਿਸ ਤਰ੍ਹਾਂ ਤੁਹਾਡਾ ਸ਼ੁਕਰਗੁਜ਼ਾਰ ਕਰਾਂ, ਮੈਂ ਕਿਸ ਤਰ੍ਹਾਂ ਤੁਹਾਡਾ ਸ਼ੁਕਰਾਨਾ ਕਰਾਂ? ਪਾਤਸ਼ਾਹ, ਮੈਨੂੰ ਸਮਝ ਨਹੀਂ ਆ ਰਹੀ। ਮੇਰੇ ਛੇਵੇਂ ਪਾਤਸ਼ਾਹ ਜੀ ਨੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਹਿਣ ਲੱਗੇ ਕਿ ਭਾਈ ਗੋਪਾਲਾ, ਤੁਸੀਂ ਤਾਂ ਮੰਗ ਹੀ ਬੜੀ ਛੋਟੀ ਰੱਖੀ ਸੀ, ਅਸੀਂ ਤਾਂ ਤੁਹਾਡੇ ਤੋਂ ਇੰਨੇ ਖੁਸ਼ ਸਾਂ ਜਦੋਂ ਤੁਸੀਂ ਧੁਰ ਕੀ ਬਾਣੀ japji Sahib ਜੀ ਨੂੰ ਇੰਨੀ ਸ਼ੁੱਧਤਾ, ਇੰਨੀ ਇਕਾਗਰਤਾ ਦੇ ਨਾਲ ਪੜ੍ਹਿਆ। ਸਾਡਾ ਮਨ ਇੰਨਾ ਖੁਸ਼ ਹੋਇਆ ਕਿ ਸਾਡੇ ਮਨ ਦਾ ਫੁਰਨਾ ਸੀ ਕਿ ਅਸੀਂ ਤੁਹਾਨੂੰ ਗੁਰੂ ਦੇ ਤਖਤ ਤੇ ਬਿਠਾ ਦਈਏ, ਪਰ ਤੁਹਾਡੇ ਮਨ ਦੇ ਵਿੱਚ ਇਹ ਘੋੜੇ ਦੀ ਇੱਛਾ ਆ ਗਈ ਤਾਂ ਸਾਨੂੰ ਤੁਹਾਡੇ ਮਨ ਦੀ ਇੱਛਾ ਪੂਰੀ ਕਰਨੀ ਪਈ। ਕਹਿੰਦੇ ਸਾਰੀ ਸੰਗਤ ਇਹ ਗੱਲ ਸੁਣ ਕੇ ਹੈਰਾਨ ਹੋ ਗਈ ਕਿ ਫਿਰ ਉਹਨਾਂ ਨੂੰ ਸਮਝ ਆ ਗਈ ਕਿ ਪਾਤਸ਼ਾਹ japji Sahib ਜੀ ਦੀ ਬਾਣੀ ਨੂੰ ਸੁਣ ਕੇ ਆਪਣੇ ਤਖਤ ਤੋਂ ਪਿੱਛੇ ਕਿਉਂ ਹਟਦੇ ਜਾ ਰਹੇ ਸੀ, ਕਿਉਂਕਿ ਸੱਚੇ ਪਾਤਸ਼ਾਹ ਜੀ ਦੇ ਮਨ ਦੇ ਵਿੱਚ ਇਹ ਫੁਰਨਾ ਬਣਾ ਲਿਆ ਸੀ ਕਿ ਮੈਂ ਆਪਣੇ ਇਸ ਪਿਆਰੇ ਸਿੱਖ ਨੂੰ ਆਪਣੀ ਗੁਰਤਾ ਗੱਦੀ ਦਾ ਵਾਰਸ ਬਣਾ ਦੇਵਾਂਗਾ। ਵਾਹਿਗੁਰੂ ਵਾਹਿਗੁਰੂ। ਤਾਂ ਇੱਥੇ ਪਤਾ ਤਾਂ ਸਾਧ ਸੰਗਤ ਜੀ, ਮੇਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ japji Sahib ਜੀ ਦੀ ਬਾਣੀ ਦੇ ਨਾਲ ਬਹੁਤ ਪਿਆਰ ਸੀ। ਪਿਆਰ ਹੀ ਨਹੀਂ ਬਲਕਿ ਉਹਨਾਂ ਸਿੱਖਾਂ ਦੇ ਨਾਲ ਵੀ ਕਿੰਨਾ ਪਿਆਰ ਹੈ ਜੋ japji Sahib ਜੀ ਦੀ ਬਾਣੀ ਨੂੰ ਪੂਰੀ ਸ਼ੁੱਧਤਾ ਦੇ ਨਾਲ ਇਕਾਗਰਚਿੱਤ ਮਨ ਦੇ ਨਾਲ ਪੜ੍ਹਦੇ ਹਨ, ਜੋ ਰੋਜ਼ japji Sahib ਜੀ ਦੇ ਪਾਠ ਨੂੰ ਪੂਰਾ ਮਨ ਲਾ ਕੇ ਕਰਦੇ ਹਨ। ਤਾਂ ਆਪਾਂ ਵੀ ਆਪਣੇ ਛੇਵੇਂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ ਹਨ, ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ ਹਨ japji Sahib ਜੀ ਦੀ ਬਾਣੀ ਨੂੰ ਪੜ੍ਹ ਪੜ੍ਹ ਕੇ। ਪਰ ਸਾਡੇ ਵਿੱਚੋਂ ਬਹੁਤੇ ਭੈਣ ਭਰਾ ਕੀ ਕਹਿੰਦੇ ਹਨ ਕਿ ਉਹ ਹਰ ਰੋਜ਼ ਸਵੇਰੇ ਉੱਠਦੇ ਹਨ, japji Sahib ਜੀ ਦਾ ਪਾਠ ਕਰਦੇ ਹਨ, ਪਰ ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਕਿੰਨੀਆਂ ਗਲਤੀਆਂ ਹੋ ਰਹੀਆਂ ਹਨ ਤੇ ਕਦੋਂ ਅਸੀਂ japji Sahib ਜੀ ਦਾ ਪਾਠ ਕਰ ਲਿਆ ਤੇ ਕਦੋਂ ਅਸੀਂ ਸਟਾਰਟ ਕੀਤਾ, ਕਦੋਂ ਅਸੀਂ ਇਸ ਨੂੰ ਖਤਮ ਕਰ ਦਿੱਤਾ। ਅਸੀਂ ਬਾਣੀ ਦੇ ਅਰਥ ਕੀ ਸਮਝਾਂਗੇ, ਅਸੀਂ ਤਾਂ ਅਜੇ ਤੱਕ ਸ਼ੁੱਧ ਉਚਾਰਨ ਕਰਨਾ ਹੀ ਨਹੀਂ ਸਿੱਖਿਆ।
ਪਤਾ ਨਹੀਂ ਕਿੰਨੇ ਸ਼ਬਦ ਜੋ ਅਸੀਂ ਗਲਤ ਬੋਲ ਜਾਂਦੇ ਹਾਂ, ਪਰ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਬਹੁਤ ਲਾਜ਼ਮੀ ਹੈ। ਜੇਕਰ ਅਸੀਂ japji Sahib ਜੀ ਦੀ ਇੱਕ ਇੱਕ ਬਾਣੀ ਸ਼ੁੱਧ ਉਚਾਰਨ ਕਰਕੇ ਪੜ੍ਹਾਂਗੇ, ਭਾਵੇਂ ਅਸੀਂ ਘੱਟ ਪੜ੍ਹ ਲਈਏ, ਪਰ ਅਸੀਂ ਸ਼ੁੱਧ ਉਚਾਰਨ ਕਰਕੇ ਪੜ੍ਹਾਂਗੇ ਤਾਂ ਪਾਤਸ਼ਾਹ ਤੋਂ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਕਰਾ ਲਵਾਂਗੇ। ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਸੱਚੇ ਪਾਤਸ਼ਾਹ ਆਪਣੀ ਮਰਜ਼ੀ ਦੇ ਨਾਲ ਬਹੁਤ ਕੁਝ ਦਿੰਦੇ ਹਨ। ਜਦੋਂ ਉਹਨਾਂ ਦੇ ਪਿਆਰੇ ਬਾਣੀ ਦਾ ਸਤਿਕਾਰ ਕਰਦੇ ਹਨ, ਸ਼ੁੱਧ ਬਾਣੀ ਦਾ ਉਚਾਰਨ ਕਰਦੇ ਹਨ, ਇੱਕ ਮਨ ਇੱਕ ਚਿੱਤ ਹੋ ਕੇ ਇਕਾਗਰਤਾ ਦੇ ਨਾਲ ਬਾਣੀ ਪੜ੍ਹਦੇ ਹਨ, ਤਾਂ ਆਪਾਂ ਵੀ ਆਪਣੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ ਹਨ। ਭਾਵੇਂ ਘੱਟ ਤੋਂ ਘੱਟ ਬਾਣੀ ਪੜ੍ਹ ਲਓ, ਪਰ ਸ਼ੁੱਧ ਉਚਾਰਨ ਕਰੋ, ਇਕਾਗਰ ਚਿੱਤ ਹੋ ਕੇ ਬਾਣੀ ਨੂੰ ਪੜ੍ਹੋ, ਤਾਂ ਫਿਰ ਸਾਨੂੰ ਵੀ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਪਵੇਗਾ, ਬਾਣੀ ਨੂੰ ਮਨ ਚਿੱਤ ਲਾ ਕੇ ਪੜ੍ਹਨਾ ਪਵੇਗਾ। ਇਹ ਨਹੀਂ ਕਿ ਆਪਾਂ ਸਿਰਫ ਟਾਈਮ ਪਾਸ ਦੇ ਲਈ ਬਾਣੀ ਪੜ੍ਹ ਲਈਏ, ਲੋਕ ਦਿਖਾਵੇ ਦੇ ਲਈ ਬਾਣੀ ਪੜ੍ਹ ਲਈਏ। ਨਹੀਂ ਸਾਧ ਸੰਗਤ ਜੀ, ਅਸੀਂ ਆਪਣੇ ਗੁਰੂ ਨੂੰ ਖੁਸ਼ ਕਰਨਾ, ਅਸੀਂ ਆਪਣਾ ਅੱਗਾ ਸਵਾਰਨਾ ਹੈ, ਅਸੀਂ ਆਪਣਾ ਇਹ ਲੋਕ ਤਾਂ ਸਵਾਰ ਹੀ ਰਹੇ ਹਾਂ। ਜੇਕਰ ਅਸੀਂ ਬਾਣੀ ਸ਼ੁੱਧ ਪੜ੍ਹਾਂਗੇ, ਇਕਾਗਰ ਚਿੱਤ ਹੋ ਕੇ ਪੜ੍ਹਾਂਗੇ, ਭਾਵੇਂ ਅਸੀਂ ਘੱਟ ਪੜ੍ਹ ਲਈਏ, ਸਾਨੂੰ ਫਲ ਪੂਰੇ sukhmani sahib ਜੀ ਦਾ ਵੀ ਓਨਾ ਹੀ ਮਿਲਣਾ ਹੈ ਜਿੰਨਾ ਅਸੀਂ ਇੱਕ ਪੰਕਤੀ ਨੂੰ ਸ਼ੁੱਧ ਉਚਾਰਨ ਕਰਕੇ ਪੜ੍ਹ ਲਵਾਂਗੇ, ਉਸ ਦਾ ਵੀ ਫਲ ਓਨਾ ਹੀ ਮਿਲਣਾ ਹੈ। ਜੇਕਰ ਅਸੀਂ ਕਾਹਲੀ ਕਾਹਲੀ ਦੇ ਵਿੱਚ japji Sahib ਦਾ ਪਾਠ ਪੂਰਾ ਕਰ ਲਿਆ, ਉਸ ਦਾ ਫਲ ਸਾਨੂੰ ਮਿਲੇਗਾ ਜ਼ਰੂਰ, ਪਰ ਬਹੁਤ ਘੱਟ। ਜੇਕਰ ਅਸੀਂ ਇੱਕ ਮਨ ਇੱਕ ਚਿੱਤ ਹੋ ਕੇ ਸ਼ੁੱਧ ਉਚਾਰਨ japji Sahib ਜੀ ਦਾ ਘੱਟ ਪਾਠ ਵੀ ਕਰ ਲਿਆ, ਤਾਂ ਉਸ ਦਾ ਪਾਠ ਦਾ ਸਾਨੂੰ ਫਲ japji Sahib ਜੀ ਦੇ 5 ਪਾਠਾਂ ਦੇ ਬਰਾਬਰ ਮਿਲ ਜਾਵੇਗਾ। ਅਸੀਂ ਇਹ ਟਾਈਮ ਪੂਰਾ ਕਰਦੇ ਹਾਂ, ਕਾਹਲੀ ਕਾਹਲੀ ਪਾਠ ਕਰਕੇ ਬਸ ਕੰਮ ਨਿਬੇੜਦੇ ਹਾਂ। ਜਿੰਨੇ ਵੀ ਬਾਣੀ ਪੜ੍ਹਨੀ ਹੈ ਉਹ ਪੂਰੀ ਸ਼ੁੱਧਤਾ ਦੇ ਨਾਲ, ਇਕਾਗਰ ਚਿੱਤ ਦੇ ਨਾਲ ਪੜ੍ਹਨੀ ਹੈ। ਜੇ ਪਾਤਸ਼ਾਹ ਨੇ ਇੰਨੀ ਕਿਰਪਾ ਕਰ ਦਿੱਤੀ ਹੈ ਕਿ ਅਸੀਂ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹਾਂ, ਤਾਂ ਇਸ ਵੇਲੇ ਨੂੰ ਸੰਭਾਲ ਲਓ ਮੇਰੇ ਭੈਣੋ ਤੇ ਭਰਾਵੋ, ਇਸ ਵੇਲੇ ਨੂੰ ਸੰਭਾਲੋ। ਇੱਕ ਵਾਰ ਬਾਣੀ ਦੇ ਲੜ ਨੂੰ ਫੜ ਕੇ ਦੇਖੋ। ਹਰ ਰੋਜ਼ ਆਪਣੀਆਂ ਵੀਡੀਓਜ਼ ਦੇ ਵਿੱਚ ਤੁਹਾਨੂੰ ਦੱਸਦੀ ਹਾਂ ਕਿ ਗੁਰੂ ਦੇ ਲੜ ਲੱਗ ਕੇ ਦੇਖੋ, ਗੁਰੂ ਨੇ ਬੜਾ ਕੁਛ ਦੇਣਾ ਹੈ। ਸਾਧ ਸੰਗਤ ਜੀ, ਗੁਰੂ ਨੇ ਮੇਰੀ ਜ਼ਿੰਦਗੀ ਵੀ ਸਵਾਰੀ ਹੈ ਤੇ ਤੁਹਾਡੀ ਵੀ ਸਵਾਰਨਗੇ। ਗੁਰੂ ਦੇ ਲੜ ਲੱਗ ਕੇ ਦੇਖੋ, ਇਸ ਵੇਲੇ ਦੇ ਵਿੱਚ ਜੋ ਵੀ ਗੁਰਬਾਣੀ ਦਾ ਪਾਠ ਕਰਦੇ ਹਨ, ਪੂਰੀ ਸ਼ੁੱਧਤਾ, ਪੂਰੀ ਇਕਾਗਰਤਾ ਦੇ ਨਾਲ ਕਰਦੇ ਹਨ। ਕਦੇ ਵੀ ਕਾਹਲੀ ਕਾਹਲੀ ਪਾਠ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਸਾਰਾ ਦਿਨ ਕੰਮਕਾਰ ਕਰਨ ਵਾਸਤੇ ਪਿਆ ਹੁੰਦਾ ਹੈ। ਪੂਰੇ ਦਿਨ ਦੇ ਵਿੱਚ ਆਪਾਂ ਆਪਣੇ ਦੁਨਿਆਵੀ ਕੰਮ ਧੰਦੇ ਕਰਦੇ ਹੁੰਦੇ ਹਾਂ। ਅੰਮ੍ਰਿਤ ਵੇਲੇ ਦੇ ਵਿੱਚ ਅਸੀਂ ਨਾਮ ਜਪਣਾ ਹੈ, ਸਿਰਫ ਨਾਮ ਜਪਣਾ, ਉਹ ਵੀ ਪੂਰੇ ਮਨ ਦੇ ਨਾਲ, ਚਾਅ ਦੇ ਨਾਲ। japji Sahib ਦਾ ਭਾਵੇਂ ਇੱਕ ਪਾਠ ਕਰ ਲਓ, ਪਰ ਉਸ ਨੂੰ ਪੂਰੇ ਮਨ ਚਿੱਤ ਲਾ ਕੇ ਕਰਨਾ, ਸ਼ੁੱਧ ਕਰਨਾ ਹੈ, ਇਕਾਗਰਤਾ ਦੇ ਨਾਲ ਕਰਨਾ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਗੱਲਬਾਤ ਕੀਤੀ ਹੈ ਕਿ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ Japji Sahib ਜੀ ਦੇ ਪਾਠ ਦੀ ਇੱਕ ਪੰਕਤੀ ਦਾ ਘੱਟੋ ਘੱਟ 5 ਵਾਰ ਜਾਪ ਕਰਨਾ ਹੈ। ਉਹ ਇਸ ਕਰਕੇ ਕਿਉਂਕਿ ਜਦੋਂ ਆਪਾਂ ਇੱਕ ਪੰਕਤੀ ਨੂੰ ਚੁੱਕਾਂਗੇ, ਸਟਾਰਟਿੰਗ ਤੋਂ ਸਟਾਰਟ ਕਰ ਲਓ, ਜਦੋਂ 5 ਵਾਰ ਬੋਲਦੇ ਹਾਂ, 5 ਵਾਰ ਪੜ੍ਹਨ ਦੇ ਨਾਲ ਸਾਡੀਆਂ ਗਲਤੀਆਂ ਨੇ ਜਿਹੜੀਆਂ ਉਹ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਜਿਹੜੇ ਅਸੀਂ ਗਲਤ ਉਚਾਰਨ ਕਰਦੇ ਹਾਂ ਉਹ ਅਸੀਂ ਕਰਨੋਂ ਹਟ ਜਾਵਾਂਗੇ। ਅੱਜ ਤੋਂ ਹੀ ਸਾਨੂੰ ਇਹ ਕੰਮ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਸੌਣ ਲੱਗਿਆਂ ਇੱਕ ਪੰਕਤੀ ਨੂੰ ਆਪਾਂ 5 ਵਾਰ ਬੋਲਾਂਗੇ, ਸਾਨੂੰ ਪਤਾ ਲੱਗ ਜਾਣਾ ਹੈ ਕਿ ਅਸੀਂ ਕਿੱਥੇ ਗਲਤ ਬੋਲ ਰਹੇ ਹਾਂ। ਤੇ ਦੂਸਰੀ ਗੱਲ, ਇੱਕ ਪੰਕਤੀ ਨੂੰ 5 ਵਾਰ ਬੋਲਾਂਗੇ ਤਾਂ ਸਾਨੂੰ ਉਹਦੇ ਅਰਥ ਵੀ ਸਮਝ ਆ ਜਾਣਗੇ ਕਿ ਪਾਤਸ਼ਾਹ ਜੀ ਸਾਨੂੰ ਕੀ ਸਮਝਾਉਣਾ ਚਾਹੁੰਦੇ ਹਨ। ਅਸੀਂ ਕਾਹਲੀ ਕਾਹਲੀ ਪਾਠ ਕਰਦੇ ਹਾਂ, ਬੈਠ ਕੇ ਪਾਠ ਕਰਦੇ ਹਾਂ, ਇਸੇ ਕਰਕੇ ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਕਿੰਨੀਆਂ ਗਲਤੀਆਂ ਕਰਦੇ ਹਾਂ, ਕਿੱਥੇ ਕਿੱਥੇ ਗਲਤੀਆਂ ਕਰਦੇ ਹਾਂ। ਕੁਝ ਗਲਤੀਆਂ ਐਸੀਆਂ ਹਨ ਜੋ ਅਸੀਂ ਪੱਕੀਆਂ ਕਰ ਲਈਆਂ ਹਨ। ਜਿਹੜਾ ਸ਼ਬਦ ਸ਼ੁਰੂ ਤੋਂ ਗਲਤ ਬੋਲਦੇ ਸੀ ਉਹ ਸਾਨੂੰ ਵਾਰ-ਵਾਰ ਟੋਕਿਆ ਵੀ ਜਾਂਦਾ ਹੈ, ਪਰ ਸਾਡੀ ਜ਼ੁਬਾਨ ਦੇ ਉੱਤੇ ਵਾਰ-ਵਾਰ ਉਹੀ ਸ਼ਬਦ ਪੱਕਾ ਹੋ ਗਿਆ ਜਿਹੜਾ ਅਸੀਂ ਗਲਤ ਦੁਹਰਾ ਰਹੇ ਸੀ। ਗਲਤੀ ਦੇ ਨਾਲ ਵੀ ਅਸੀਂ ਉਸ ਨੂੰ ਫਿਰ ਗਲਤ ਬੋਲ ਰਹੇ ਹਾਂ, ਕਿਉਂਕਿ ਜੇਕਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਬਰਕਤ ਹਾਸਲ ਕਰਨੀ ਹੈ ਤਾਂ ਗੁਰੂ ਦਾ ਗਿਆਨ ਹਾਸਲ ਕਰਨਾ ਹੈ ਤਾਂ ਸਾਨੂੰ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਪੈਣਾ ਹੈ, ਸ਼ੁੱਧ ਬਾਣੀ ਪੜ੍ਹਨੀ ਪੈਣੀ ਹੈ ਅਤੇ ਇਕਾਗਰਤਾ ਦੇ ਨਾਲ ਬਾਣੀ ਪੜ੍ਹਾਂਗੇ ਸਾਨੂੰ ਕੁਝ ਪੱਲੇ ਪਵੇਗਾ। ਇੱਦਾਂ ਤਾਂ ਕਾਹਲੀ ਕਾਹਲੀ ਦੇ ਵਿੱਚ ਜਿੰਨੇ ਮਰਜ਼ੀ ਪਾਠ ਕਰ ਲਈਏ ਪਤਾ ਹੀ ਨਹੀਂ ਲੱਗਣਾ ਕਿ ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾ ਰਹੇ ਹਨ। ਇਹ ਜੋ ਵੀ ਗੁਰਬਾਣੀ ਦਾ ਪਾਠ ਆਪਾਂ ਕਰਦੇ ਹਾਂ, ਇਹ ਗੁਰੂ ਸਾਹਿਬ ਜੀ ਨੇ ਸਾਨੂੰ ਗਿਆਨ ਦਿੱਤਾ ਹੈ। ਗਿਆਨ ਦੀਆਂ ਗੱਲਾਂ ਕਰਦੇ ਹਨ ਪਾਤਸ਼ਾਹ, ਆਪ ਬੋਲ ਬੋਲ ਕੇ ਸਾਨੂੰ ਸਮਝਾਉਂਦੇ ਹਨ, ਸਾਨੂੰ ਦੱਸਦੇ ਹਨ ਕਿ ਸਾਡੇ ਲਈ ਕੀ ਸਹੀ ਹੈ, ਕੀ ਗਲਤ ਹੈ। ਜੇਕਰ ਅਸੀਂ ਇੱਦਾਂ ਕਰਨਾ ਸ਼ੁਰੂ ਕਰ ਦਿੱਤਾ, ਸਾਡੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਦੇ ਹੱਲ ਵੀ ਗੁਰਬਾਣੀ ਦੇ ਵਿੱਚ ਦੱਸੇ ਹਨ। ਜੇਕਰ ਅਸੀਂ ਉਹਨਾਂ ਹੱਲ ਗੁਰਬਾਣੀ ਨੂੰ ਸਹੀ ਉਚਾਰਨ ਦੇ ਨਾਲ ਸਮਝ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ ਤੇ ਅਸੀਂ ਆਪਣੀ ਜ਼ਿੰਦਗੀ ਦੇ 90% ਹੱਲ ਆਪ ਲੱਭ ਲੈਣੇ ਹਨ ਗੁਰਬਾਣੀ ਦੇ ਵਿੱਚੋਂ। ਬਾਕੀ 10% ਗੁਰੂ ਮਹਾਂਪੁਰਖ ਜੀ ਨੇ ਸਾਡੀ ਬਾਣੀ ਨੇ ਸਾਡੇ ਦੁੱਖ ਖਤਮ ਕਰ ਦੇਣੇ ਹਨ। ਅਸੀਂ ਉਹਨੂੰ ਬੜੇ ਹੀ ਪਿਆਰ ਸਤਿਕਾਰ ਦੇ ਨਾਲ, ਮਾਣ ਦੇ ਨਾਲ ਪੜ੍ਹਾਂਗੇ, ਸ਼ੁੱਧ ਪੜ੍ਹਾਂਗੇ। ਫਿਰ ਅੱਜ ਤੋਂ ਹੀ ਕੋਸ਼ਿਸ਼ ਕਰੀਏ, ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲਦਾ ਹੈ ਉਦੋਂ ਆਪਾਂ ਉਸ ਸਮੇਂ ਨੂੰ ਗੁਰਬਾਣੀ ਦੇ ਅਰਥ ਸਮਝਦੇ ਹੋਏ ਗੁਰਬਾਣੀ ਦਾ ਜਾਪ ਕਰੀਏ, ਸ਼ੁੱਧ ਉਚਾਰਨ ਕਰੀਏ। ਤੇ ਸਾਧ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।